ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp ਨੰਬਰ ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਵਧੀਆ ਰਿਸ਼ਤੇ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਅੰਮ੍ਰਿਤਪਾਲ ਸਿੰਘ, ਪਤਾ ਫਤਿਹਗੜ੍ਹ ਸਾਹਿਬ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਗੋਤ ਹੈ ਬੈਨੀਪਾਲ। ਉਮਰ ਹੈ ਉੱਨੀ ਸੌ ਸਤਾਨਵੇਂ ਦਾ ਬਰਥ ਹੈ, ਕੱਦ ਹੈ ਪੰਜ ਫੁੱਟ ਸੱਤ ਇੰਚ, ਪੜ੍ਹਾਈ ਕਰੀ ਹੈ ਪਲੱਸ ਟੂ ਪੜ੍ਹਾਈ ਕਰੀ ਹੈ ਜੀ plus two, computer networking and software technician। ਭਰਾ ਕੋਈ ਨਹੀਂ, ਭੈਣ ਇੱਕ ਮੈਰਿਡ ਆ ਜੀ। ਕੰਮਕਾਰ ਕੈਨੇਡਾ ਪੀਆਰ ਹੈ ਮੁੰਡਾ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਏਰੀਆ, ਕਾਸਟ ਹੈ ਜੀ ਅਰੋੜਾ ਸਿੱਖ ਤੇ ਉਮਰ ਹੈ ਇਕੱਤੀ ਸਾਲ, ਕੱਦ ਹੈ ਪੰਜ ਫੁੱਟ ਪੰਜ ਇੰਚ, ਭਰਾ ਇੱਕ ਹੈ, ਪੜ੍ਹਾਈ ਕਰੀ ਹੈ ਜੀ ਬੈਚਲਰ ਡਿਗਰੀ, ਪਿਤਾ ਐਕਸਪਾਇਰਡ ਨੇ। ਕੰਮ ਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰਦੀ ਹੈ ਲੜਕੀ, ਮਾਤਾ ਹਾਊਸ ਵਾਈਫ ਨੇ। ਕੁੜੀ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਸੈਟਲ ਹੋਵੇ, ਇੰਡੀਆ ਜਾਂ ਐਨ ਆਰ ਆਈ ਹੋਵੇ, ਬੱਤੀ ਤੋਂ ਛੱਤੀ ਸਾਲ ਤੱਕ ਦੀ ਉਮਰ ਹੋਵੇ, ਕੱਦ ਪੰਜ ਫੁੱਟ ਨੌਂ ਇੰਚ ਤੱਕ ਹੋਵੇ। ਆਲ ਅਪਰ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਮਨਪ੍ਰੀਤ ਸਿੰਘ, ਪਤਾ ਟੋਹਾਣਾ, ਕਾਸਟ ਹੈ ਜੀ ਜੱਟ ਸਿੱਖ, ਉਮਰ ਹੈ ਦੋ ਬਾਰਾਂ ਉੱਨੀ ਸੌ ਇਕਾਨਵੇਂ ਦਾ ਡੇਟ ਆਫ ਬਰਥ ਹੈ, ਕੱਦ ਹੈ ਜੀ ਪੰਜ ਫੁੱਟ ਦਸ ਇੰਚ, ਗੋਤ ਟੂਰ, ਭੈਣ ਇੱਕ ਮੈਰਿਡ ਆਸਟ੍ਰੇਲੀਆ ਸੈਟਲ ਹੈ ਜੀ। ਪਿਤਾ ਜਰਨੈਲ ਸਿੰਘ, ਮਾਤਾ ਪਰਮੀਤ ਕੌਰ। ਪੜ੍ਹਾਈ ਕਰੀ ਹੈ ਜੀ ਇੰਜੀਨੀਅਰਿੰਗ ਇਨ ਇਲੈਕਟ੍ਰੋਨਿਕਸ ਕਮਿਊਨੀਕੇਸ਼ਨ। ਕੰਮਕਾਰ ਹੈ ਜੀ ਮੁੰਡਾ ਥੀਏਟਰ ਆਰਟਿਸਟ ਤੇ ਫਿਲਮਾਂ ਦੇ ਵਿੱਚ ਕੰਮ ਕਰਦਾ, ਗਿਆਰਾਂ ਕਿੱਲੇ ਜ਼ਮੀਨ ਹੈ। ਇਹਨਾਂ ਦੀ ਮੰਗ ਹੈ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਸੈਣੀ, ਪਤਾ ਹਰਿਆਣਾ ਹੁਸ਼ਿਆਰਪੁਰ ਏਰੀਆ, ਉਮਰ ਹੈ ਜੀ ਪੰਜ ਬਾਰਾਂ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ, ਕਾਸਟ ਹੈ ਸੈਣੀ, ਕੱਦ ਹੈ ਪੰਜ ਫੁੱਟ ਗਿਆਰਾਂ ਇੰਚ, ਗੋਤ ਹੈ ਭੋਲੇ ਤੇ ਮਯੂਰ। ਕੰਮ ਕਾਰ ਹੈ ਜੀ ਮੁੰਡਾ government service as a security guard ਕੰਮ ਕਰਦਾ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਜ਼ਿਲ੍ਹਾ ਰੋਪੜ, ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਮਹਾਲ, ਉਮਰ ਹੈ ਸਤਾਰਾਂ ਛੇ ਉੱਨੀ ਸੌ ਅਠਾਨਵੇਂ ਦਾ ਡੇਟ ਆਫ ਬਰਥ ਹੈ, ਕੱਦ ਹੈ ਜੀ ਪੰਜ ਫੁੱਟ ਨੌਂ ਇੰਚ, ਭੈਣ ਇੱਕ ਹੈ ਜੀ। ਕੰਮ ਕਾਰ ਹੈ ਮੁੰਡਾ ਸਰਕਾਰੀ ਨੌਕਰੀ ਕਰਦਾ ਜੀ ਸੀਟੀਯੂ ਚੰਡੀਗੜ੍ਹ ਦੇ ਵਿੱਚ, ਸਾਢੇ ਚਾਰ ਕਿੱਲੇ ਜ਼ਮੀਨ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਜਾਂ ਸਰਕਾਰੀ ਨੌਕਰੀ ਕਰਦੀ ਹੋਵੇ, ਬੀਏ ਪਾਸ ਹੋਵੇ। WhatsApp ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਨੰਗਲ ਰੋਪੜ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਮਾਰਚ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ। ਕੱਦ ਹੈ ਜੀ ਪੰਜ ਫੁੱਟ ਦੋ ਇੰਚ, ਭਰਾ ਇੱਕ ਆਸਟ੍ਰੇਲੀਆ, ਪੜ੍ਹਾਈ ਕਰੀ ਹੈ ਜੀ B A, B Ed, M A economics. ਇਹਨਾਂ ਦੀ ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਵਧੀਆ ਪਰਿਵਾਰ ਤੋਂ ਹੋਵੇ, ਆਸਟ੍ਰੇਲੀਆ ਹੋਵੇ ਜਾਂ ਆਪਣਾ ਵਧੀਆ ਬਿਜ਼ਨਸ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਜਸ਼ਨਪ੍ਰੀਤ ਕੌਰ, ਪਤਾ ਸਮਰਾਲਾ ਏਰੀਆ, ਕਾਸਟ ਹੈ ਜੀ ਮਹਿਰਾ ਸਿੱਖ, ਗੋਤ ਹੈ ਧੱਪਾ, ਉਮਰ ਹੈ ਲੜਕੀ ਦੀ ਵੀਹ ਸਾਲ ਤੇ ਕੱਦ ਹੈ ਜੀ ਪੰਜ ਫੁੱਟ ਪੰਜ ਇੰਚ, ਰੰਗ ਸਾਵਲਾ ਹੈ ਜੀ ਲੜਕੀ ਦਾ, ਪੜ੍ਹਾਈ ਕਰੀ ਹੈ ਪਲੱਸ ਟੂ ਤੇ ਆਈਲੈਟਸ ਦੇ ਸਾਢੇ ਛੇ ਬੈਂਡ ਨੇ। ਭਰਾ ਇੱਕ ਹੈ ਜੀ, ਭੈਣਾਂ ਦੋ ਨੇ। ਇਹਨਾਂ ਦੀ ਮੰਗ ਹੈ ਮੁੰਡਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ, ਬਾਹਰ ਜਾਣ ਲਈ ਖਰਚਾ ਕਰਨ ਵਾਲਾ ਪਰਿਵਾਰ ਚਾਹੀਦਾ ਜੀ। ਨੰਬਰ ਦਿੱਤਾ ਗਿਆ ਜੀ ਲੜਕੀ ਦੇ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਜਲੰਧਰ ਏਰੀਆ, ਕਾਸਟ ਹੈ ਜੀ ਜੱਟ ਸਿੱਖ ਤੇ ਉਮਰ ਹੈ ਉੱਨੀ ਨੌ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ। ਕੱਦ ਹੈ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਮਾਸਟਰ ਡਿਗਰੀ, ਭੈਣ ਭਰਾ ਕੋਈ ਨਹੀਂ, ਜ਼ਮੀਨ ਹੈ ਜੀ ਬਾਰਾਂ ਕਿੱਲੇ ਲੜਕੀ ਨੂੰ। ਇਹਨਾਂ ਦੀ ਮੰਗ ਹੈ ਮੁੰਡਾ ਕੈਨੇਡਾ, ਯੂ ਐਸ ਏ, Australia ਜਾਂ ਨਿਊਜ਼ੀਲੈਂਡ ਹੋਵੇ ਜਾਂ ਪੰਜਾਬ ਪੁਲਿਸ ਦੇ ਵਿੱਚ ਡੀ ਐਸ ਪੀ ਜਾਂ ਉੱਪਰ ਵਾਲਾ ਰੈਂਕ ਹੋਵੇ ਜੀ। ਨੰਬਰ ਦਿੱਤਾ ਗਿਆ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਰਾਮਦਾਸੀਆ ਸਿੱਖ, ਉਮਰ ਹੈ ਜੀ ਦੋ ਹਜ਼ਾਰ ਦਾ ਡੇਟ ਆਫ ਬਰਥ ਹੈ, ਕੱਦ ਹੈ ਪੰਜ ਫੁੱਟ ਪੰਜ ਇੰਚ, ਪੜ੍ਹਾਈ ਕਰੀ ਹੈ ਜੀ ਲੜਕੀ ਨੇ ਪਲੱਸ ਟੂ ਤੇ ਡਿਗਰੀ ਕੈਨੇਡਾ ਤੋਂ ਕਰੀ ਆ। ਕੰਮਕਾਰ ਹੈ ਜੀ ਵਰਕ ਪਰਮਿਟ ਤੇ ਲੜਕੀ ਬਰੈਂਪਟਨ ਦੇ ਵਿੱਚ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਕੈਨੇਡਾ ਦਾ ਪੀਆਰ ਹੋਵੇ। ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਡਾਇਰੈਕਟ ਗੱਲ ਕਰੋ ਤੇ ਰਿਸ਼ਤੇ ਦੀ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਾਘਵ ਗਿੱਲ, ਪਤਾ ਜਗਰਾਉਂ ਏਰੀਆ, ਕਾਸਟ ਹੈ ਜੀ ਮਜ਼੍ਹਬੀ ਸਿੱਖ, ਉਮਰ ਹੈ ਤੇਈ ਪੰਜ ਉੱਨੀ ਸੌ ਬਾਨਵੇਂ ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਪੰਜ ਫੁੱਟ ਦੋ ਇੰਚ, ਭੈਣ ਇੱਕ ਮੈਰਿਡ ਹੈ ਜੀ, ਭਰਾ ਇੱਕ ਅਨਮੈਰਿਡ ਆ। ਪੜ੍ਹਾਈ ਕਰੀ ਹੈ ਜੀ ਬੀਏ, ਬੀਐਡ, ਐਮਐਡ। ਕੰਮਕਾਰ ਹੈ ਜੀ ਮੁੰਡੇ ਦਾ ਆਪਣਾ ਸਲੂਨ ਹੈ ਤੇ ਵਧੀਆ ਆਮਦਨ ਹੈ, ਵਧੀਆ ਘਰ ਪਰਿਵਾਰ ਹੈ। ਇਹਨਾਂ ਦੀ ਮੰਗ ਹੈ ਜੀ ਕੁੜੀ ਵਧੀਆ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਦਿੱਤੇ ਗਏ ਨੇ ਜੀ ਲੜਕੇ ਦੇ ਪਰਿਵਾਰ ਦੇ, ਤੁਸੀਂ ਡਾਇਰੈਕਟ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਵਧੀਆ ਰਿਸ਼ਤੇ। ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।